ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਅੱਜ ਦੀ ਵੀਡੀਓ ਦੇ ਵਿੱਚ। ਤੇ ਅੱਜ ਗੱਲ ਕਰਦੇ ਹਾਂ ਆਪਾਂ ਕਰੋਸ਼ੀਆ ਦੇ ਵਿੱਚ ਫੈਮਿਲੀ ਡਾਕਟਰ ਕਿਵੇਂ ਲੱਭ ਸਕਦੇ ਹਾਂ ਤੇ ਇਹਦੇ ਆਪਾਂ ਨੂੰ ਕਿਆ ਕਿਆ ਬੈਨੀਫਿਟ ਆ। ਤੇ ਫੈਮਿਲੀ ਡਾਕਟਰ ਦੇ ਨਾਲ ਮਤਲਬ ਐਂ ਹੁੰਦਾ, ਰੱਬ ਨਾ ਕਰੇ ਕਿਸੇ ਨੂੰ ਸੱਟ ਵੱਜੇ, ਬਿਨਾਂ ਫੈਮਿਲੀ ਡਾਕਟਰ ਤੋਂ ਕੋਈ ਵੀ ਮੈਡੀਸਨ ਆਪਾਂ ਲੈ ਨਹੀਂ ਸਕਦੇ। ਛੋਟੀ ਮੋਟੀ ਦਵਾਈ ਤਾਂ ਲੈ ਸਕਦੇ ਹਾਂ, ਪਰ ਜੇ ਮੰਨ ਲਓ ਕੋਈ ਜ਼ਿਆਦਾ ਸੀਰੀਅਸ ਪ੍ਰੋਬਲਮ ਆ ਤਾਂ ਬਿਨਾਂ ਫੈਮਿਲੀ ਡਾਕਟਰ ਤੋਂ ਆਪਾਂ ਨਹੀਂ ਦਵਾਈ ਲੈ ਸਕਦੇ। ਅਤੇ ਇਹਦੇ ਵਾਸਤੇ ਆਪਾਂ ਨੂੰ ਕੀ ਕੀ ਡਾਕੂਮੈਂਟ ਚਾਹੀਦੇ ਆ, ਅਤੇ ਆਹ ਗੱਲ ਕਰਦੇ ਆਪਾਂ ਅੱਜ ਦੀ ਵੀਡੀਓ ਦੇ ਵਿੱਚ। ਸਭ ਤੋਂ ਪਹਿਲਾਂ ਤੁਸੀਂ ਕਿਆ ਕਰਨਾ, ਤੁਸੀਂ ਜਾਣਾ ਐਮਰਜੈਂਸੀ ਦੇ ਵਿੱਚ। ਐਮਰਜੈਂਸੀ ਮਤਲਬ ਜਿੱਥੇ ਸਾਰੇ ਡਾਕਟਰ ਈਜ਼ੀਲੀ ਤੁਹਾਨੂੰ ਮਿਲ ਜਾਂਦੇ ਉੱਥੇ ਵੀ। ਮੰਨ ਲਓ ਰੱਬ ਨਾ ਕਰੇ, ਚਲੋ ਕੋਈ ਵੀ ਫੋਰ ਐਗਜ਼ਾਮਪਲ ਸੱਟ ਸੁੱਟ ਵੱਜ ਜਾਵੇ ਤਾਂ ਐਮਰਜੈਂਸੀ ਜਾਓਗੇ ਤੁਸੀਂ, ਉੱਥੇ ਆਪਣੇ ਟੀ ਆਰ ਸੀ ਕਾਰਡ ਅਤੇ ਆਪਣਾ ਹੈਲਥ ਇੰਸ਼ੋਰੈਂਸ ਕਾਰਡ ਹੁੰਦਾ ਜਿਹੜਾ ਬਲੂ ਕਲਰ ਦਾ, ਉਹ ਤੁਹਾਨੂੰ ਦੇ ਦੇਣਾ। ਅਤੇ ਉਹ ਦੇ ਕੇ ਜਦ ਤੁਸੀਂ ਉਹ ਡਾਕਟਰ ਕੋਲ ਜਾਓਗੇ ਤਾਂ ਪੁੱਛੋਗੇ ਤੁਹਾਡਾ ਕੋਲ ਫੈਮਿਲੀ ਡਾਕਟਰ ਹੈਗਾ, ਅਤੇ ਉਹਨਾਂ ਨੂੰ ਤੁਸੀਂ ਦੱਸ ਦੇਣਾ ਸਾਡਾ ਫੈਮਿਲੀ ਡਾਕਟਰ ਨਹੀਂ ਕੁਛ ਕੋਈ ਉਰੇ ਹੈ ਨਹੀਂ। ਫਿਰ ਉਹ ਤੁਹਾਨੂੰ ਇੱਕ ਸਲਿੱਪ ਦਿੰਦੇ ਹੁੰਦੇ ਆ, ਮਤਲਬ ਵੀ ਉਹ ਹੁੰਦਾ ਉਹ ਵੀ ਹੋਸਪਿਟਲ ਆ ਉੱਥੇ, ਪਰ ਸਿਰਫ ਡਾਕਟਰ ਬਹਿੰਦੇ ਆ। ਡਾਕਟਰ ਕਿਆ ਕਰਦੇ ਆ, ਤੁਹਾਨੂੰ ਪੁੱਛਦੇ ਆ ਤੁਹਾਡੇ ਬਾਰੇ ਕਿੱਦਾਂ ਕਿਆ, ਜੋ ਵੀ ਤੁਹਾਡੀ ਡਿਟੇਲ ਆ ਉਹ ਮੈਂ ਤੁਹਾਨੂੰ ਅੱਗੇ ਦੱਸਦਾ ਵੀਡੀਓ 'ਚ। ਤੁਹਾਨੂੰ ਜਦੋਂ ਸਲਿੱਪ ਦੇ ਦਿੰਦੇ ਡਾਕਟਰ ਦੀ, ਤੁਸੀਂ ਉੱਥੇ ਜਾਣਾ ਅਤੇ ਉੱਥੇ ਵੀ ਹੁੰਦਾ ਛੋਟਾ ਹੋਸਪਿਟਲ ਹੁੰਦਾ, ਉੱਥੇ ਸਿਰਫ ਡਾਕਟਰ ਬਹਿੰਦੇ ਆ। ਅਤੇ ਉੱਥੇ ਨਾਲ ਇੱਕ ਕਿਆ ਹੁੰਦਾ, ਇੱਕ ਦਫ਼ਤਰ ਹੁੰਦਾ ਜਿੱਥੇ ਮਤਲਬ ਤੁਹਾਡੇ ਜਿਹੜਾ ਫੈਮਿਲੀ ਡਾਕਟਰ ਤੁਹਾਨੂੰ ਮਿਲਦਾ। ਉੱਥੇ ਤੁਹਾਡੇ ਡਾਕੂਮੈਂਟ ਕਿਆ ਕਿਆ ਲੱਗਦੇ ਆ, ਉੱਥੇ ਤੁਹਾਡਾ ਲੱਗਣਾ ਟੀ ਆਰ ਸੀ ਕਾਰਡ ਅਤੇ ਲੱਗਣਾ ਹੈਲਥ ਇੰਸ਼ੋਰੈਂਸ ਕਾਰਡ ਜਿਹੜਾ ਆਪਾਂ ਨੂੰ ਕੰਪਨੀ ਵੱਲੋਂ ਮਿਲਦਾ। ਅਤੇ ਜਦੋਂ ਤੁਸੀਂ ਉਹਨੂੰ ਦੇ ਦੇਣਾ ਅਤੇ ਉਹਨੂੰ ਟੀ ਆਰ ਸੀ ਦੇ ਕੇ ਤੁਹਾਨੂੰ ਵਾਪਸ ਕਰ ਦੇਣੀ। ਜਿਹੜਾ ਤੁਹਾਡਾ ਹੈਲਥ ਇੰਸ਼ੋਰੈਂਸ ਕਾਰਡ ਹੁੰਦਾ, ਉਹਦੇ 'ਤੇ ਕੋਈ ਜਿਹੜੇ ਉਹ ਨੰਬਰ ਲਿਖਿਆ ਹੁੰਦਾ, ਨੰਬਰ ਦੇ ਨਾਲ ਤੁਹਾਡਾ ਕੋਈ ਵੀ ਜਿਹੜਾ ਹੁੰਦਾ ਸਰਕਾਰੀ ਕੰਮ ਆ, ਕਾਰਡ ਜਿਹਾ ਬਣਾ ਦਿੰਦੇ ਆ ਕੁਛ ਵੀ। ਅਤੇ ਫਿਰ ਉਹ ਤੁਹਾਨੂੰ ਡਾਕਟਰ ਦਾ ਨਾਮ ਦੱਸ ਦਿੰਦੇ, ਤੁਸੀਂ ਆਹ ਡਾਕਟਰ ਕੋਲ ਜਾਓ। ਡਾਕਟਰ ਕੋਲ ਜਾਣ ਤੋਂ ਬਾਅਦ ਤੁਸੀਂ ਜਾਂਦੇ ਡਾਕਟਰ ਕੋਲ ਅਤੇ ਉਹ ਤੁਹਾਨੂੰ ਤੁਹਾਡੇ ਬਾਰੇ ਪੁੱਛਦੇ ਆ, ਤੁਹਾਨੂੰ ਅਲਰਜੀ ਕਿਹੜੀ ਚੀਜ਼ ਤੋਂ ਆ, ਤੁਹਾਡੀ ਕੋਈ ਸਰਜਰੀ ਤਾਂ ਨਹੀਂ ਹੋਈ ਵੀ ਪਹਿਲਾਂ, ਤੁਹਾਨੂੰ ਕਿਸੇ ਮਤਲਬ ਕਿਸੇ ਮੈਡੀਸਨ ਤੋਂ ਰਿਐਕਸ਼ਨ ਤਾਂ ਨਹੀਂ ਹੁੰਦਾ, ਕੋਈ ਵੀ ਕਿਸੇ ਪ੍ਰਕਾਰ ਦੀ ਤੁਹਾਨੂੰ ਪ੍ਰੋ ਪ੍ਰੋਬਲਮ ਤਾਂ ਨਹੀਂ ਵੀ ਕਿਸੇ ਵੀ ਮੈਡੀਸਨ ਦੇ ਖਾਣ ਨਾਲ ਨਾ ਖਾਣ ਨਾਲ, ਸਾਰਾ ਕੁਛ ਤੁਹਾਨੂੰ ਪੁੱਛਦੇ ਆ। ਅਤੇ ਉਹ ਤੋਂ ਬਾਅਦ ਜਦ ਉਹ ਤੁਹਾਡਾ ਫੈਮਿਲੀ ਡਾਕਟਰ ਬਣ ਜਾਂਦਾ, ਫਿਰ ਤੁਹਾਨੂੰ ਭੇਜ ਦਿੰਦੇ ਦੁਬਾਰਾ ਫਿਰ ਮੈਡੀਕਲ ਉੱਥੇ ਹੋਸਪਿਟਲ। ਫਿਰ ਤੁਸੀਂ ਉੱਥੇ ਟਰੀਟਮੈਂਟ ਚੈੱਕ ਕਰਾਉਂਦੇ ਆ ਅਤੇ ਉੱਥੇ ਜਿਹੜੀ ਤੁਹਾਡੀ ਦਵਾਈ ਹੁੰਦੀ ਆ ਉਹ ਤੁਹਾਨੂੰ ਲਿਖ ਕੇ ਦੇ ਦਿੰਦੇ ਆ। ਉਹ ਦਿੰਦੇ ਆ ਤੁਹਾਨੂੰ ਜਿਹੜੇ ਐਮਰਜੈਂਸੀ ਡਾਕਟਰ ਵਿੱਚ ਹੁੰਦੇ ਆ, ਉਹ ਤੁਹਾਨੂੰ ਮੈਡੀਸਨ ਲਿਖ ਕੇ ਦੇ ਦਿੰਦੇ, ਜਿਹੜੀ ਵੀ ਤੁਹਾਨੂੰ ਪ੍ਰੋਬਲਮ ਹੋਊਗੀ। ਉਹ ਤੁਸੀਂ ਕਾਰਡ ਲੈ ਕੇ ਫਿਰ ਜਾਣਾ ਹੁੰਦਾ ਆਪਣੇ ਫੈਮਿਲੀ ਡਾਕਟਰ ਕੋਲ। ਜਾਂ ਤੁਸੀਂ ਆਪਣੇ ਫੈਮਿਲੀ ਡਾਕਟਰ ਕੋਲ ਚਲੀ ਜਾਂਦੇ ਆ ਅਤੇ ਉਹ ਆਪਣੇ ਉਹਦੇ ਉੱਪਰ ਜਿਹੜਾ ਤੁਹਾਨੂੰ ਮੈਡੀਸਨ ਦਿੱਤੀ ਹੁੰਦੀ ਆ ਉਹ ਸਟੈਂਪ ਜਿਹੀ ਲਾਉਂਦੇ ਹੁੰਦੇ ਆ, ਪਤਾ ਨਹੀਂ ਇੱਕ ਲਹਿਦਾ ਪੇਜ ਬਣਾ ਕੇ ਦੇ ਦਿੰਦੇ ਆ। ਫਿਰ ਤੁਸੀਂ ਉਹਦੇ ਥਰੂ ਨਾ ਕਿਸੇ ਵੀ ਮੈਡੀਕਲ ਸਟੋਰ ਤੋਂ ਜਾ ਕੇ ਦਵਾਈ ਲੈ ਸਕਦੇ ਆ ਅਤੇ ਇੱਦਾਂ ਤੁਹਾਡਾ ਈਜ਼ੀਲੀ ਉੱਥੇ ਫੈਮਿਲੀ ਡਾਕਟਰ ਬਣ ਜਾਂਦਾ। ਪਰ ਫੈਮਿਲੀ ਡਾਕਟਰ ਬਹੁਤ ਜ਼ਰੂਰੀ ਹੈ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਕੇ ਦਿੰਦਾ, ਰੱਬ ਨਾ ਕਰੇ ਬਸ ਫਿਰ ਵੀ ਅਨਫੋਰਚੂਨੇਟਲੀ ਕਿਸੇ 'ਤੇ ਕੋਈ ਸੱਟ ਵੱਜ ਜਾਵੇ ਜਾਂ ਕੰਸਟਰਕਸ਼ਨ ਦਾ ਕੰਮ ਕਰਦੇ ਕੋਈ ਮੇਜਰ ਚੀਜ਼ ਹੋ ਜਾਂਦੀ ਆ, ਤਾਂ ਬਿਨਾਂ ਫੈਮਿਲੀ ਡਾਕਟਰ 'ਤੇ ਉੱਥੇ ਕੋਈ ਨਹੀਂ ਪੁੱਛਦਾ। ਜ਼ਿਆਦਾਤਰ ਤਾਂ ਕੰਪਨੀਆਂ ਵਧੀਆ ਹੁੰਦੀਆਂ, ਮਤਲਬ ਨਾਲ ਚਲੀ ਜਾਂਦੀਆਂ ਆਪ। ਕਈ ਵਾਰ ਕੰਪਨੀ ਇੱਦਾਂ ਦੀਆਂ ਹੁੰਦੀਆਂ, ਤੁਹਾਨੂੰ ਕਹਿ ਦਿੰਦੀਆਂ ਵੀ ਜਾਓ ਤੁਸੀਂ ਆਪਣੀ ਦਵਾਈ ਹੋਸਪਿਟਲ 'ਤੇ ਲੈ ਲਓ, ਰੈਸਟ ਦੇ ਦਿੰਦੀ ਹਾਂ ਤੁਹਾਨੂੰ ਜ਼ਰੂਰ, ਪਰ ਉਹ ਤੋਂ ਬਾਅਦ ਕਿਆ ਹੁੰਦਾ, ਤੁਹਾਨੂੰ ਭੇਜ ਦਿੰਦੇ ਹਾਂ। ਸੱਚ ਹੋਰ ਗੱਲ, ਜਦ ਕੰਪਨੀਆਂ ਤੁਹਾਨੂੰ ਰੈਸਟ ਦੇ ਦਿੰਦੀਆਂ, ਉਹਦੇ ਕਿਆ ਹੁੰਦਾ ਤੁਹਾਨੂੰ ਵੀ ਜਿਹੜੀ ਰੈਸਟ ਹੈ ਉਹਦੇ ਪੈਸੇ ਘੱਟ ਹੁੰਦੇ ਆ। ਪਰ ਜੇ ਤੁਹਾਡਾ ਫੈਮਿਲੀ ਡਾਕਟਰ ਹੁੰਦਾ ਨਾ, ਉਹ ਲਿਖ ਕੇ ਦਿੰਦਾ ਹੁੰਦਾ ਤੁਸੀਂ ਕਿੰਨੇ ਦਿਨ ਦੀ ਰੈਸਟ ਕਰਨੀ ਆ, ਤਾਂ ਫਿਰ ਜਿੰਨੇ ਦਿਨ ਦੀ ਤੁਹਾਡੀ ਰੈਸਟ ਹੁੰਦੀ ਆ ਉਹਦੇ ਤੁਹਾਨੂੰ ਪੈਸੇ ਮਿਲਦੇ ਆ, ਜਿੰਨੀ ਤੁਹਾਡੀ ਨੋਰਮਲ ਇੱਕ ਦਿਨ ਦੀ ਸੈਲਰੀ ਹੁੰਦੀ ਆ ਉਹਦੇ ਹਿਸਾਬ ਦੇ ਨਾਲ। ਮਤਲਬ ਤੁਸੀਂ ਲਾ ਲਓ ਹਿਸਾਬ ਵੀ ਇੱਕ ਫੈਮਿਲੀ ਡਾਕਟਰ ਦੇ ਕਿੰਨੇ ਫਾਇਦੇ ਆ, ਉਹਦੇ ਬਿਨਾਂ ਮੈਡੀਕਲ ਮੈਡੀਸਨ ਨਹੀਂ ਮਿਲਦੀ।
ਉਹ ਤੋਂ ਬਿਨਾਂ ਜਿਹੜੀ ਤੁਹਾਡੇ ਕੋਈ ਪ੍ਰੋਬਲਮ ਆ, ਜੇ ਇਨ ਫਿਊਚਰ ਰੈਸਟ ਲੈਣੀ ਵੀ ਆ ਤਾਂ ਉਹਦੇ ਪੈਸੇ ਕੱਟਦੇ, ਛੁੱਟੀ ਕਰ ਲੈਂਦਾ, ਪੈਸੇ ਕੱਟ ਹੁੰਦੇ ਆ। ਪਰ ਜਦ ਫੈਮਿਲੀ ਡਾਕਟਰ ਲਿਖ ਕੇ ਦਿੰਦਾ, ਫਿਰ ਫੈ ਪੈਸੇ ਨਹੀਂ ਕੱਟ ਹੁੰਦੇ ਅਤੇ ਉਹਦੇ ਬਹੁਤ ਫਾਇਦੇ ਆ ਅਤੇ ਇਹ ਚੀਜ਼ਾਂ ਦਾ ਤੁਸੀਂ ਧਿਆਨ ਰੱਖਣਾ। ਹੋਰ ਨਵੀਂ ਵੀਡੀਓ ਦੇ ਵਿੱਚ ਮਿਲਾਂਗੇ ਕੋਈ ਹੋਰ ਨਵੇਂ ਟੋਪਿਕ ਦੇ ਵਿੱਚ, ਤਦ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ ਜੀ। ਵੀਡੀਓ ਦੇਖਦੇ ਰਹੋ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਆਪਣੀ ਨੋਰਮਲ ਜਿਹੀ ਹੁੰਦੀ, ਇੱਦਾਂ ਹੀ ਬਣਦੀਆਂ ਅਤੇ ਕੋਸ਼ਿਸ਼ ਕਰਦੇ ਹਾਂ ਇਹਦੀ ਕੁਆਲਿਟੀ ਕੁਆਲਿਟੀ ਸਭ ਕੁਝ ਹੋਰ ਵਧਾਈਏ ਤਾਂ ਜੋ ਤੁਹਾਨੂੰ ਹੋਰ ਇਫੈਕਟਿਵ ਲੱਗਣ। ਅਤੇ ਕੋਸ਼ਿਸ਼ ਇੱਕ ਹੋਰ ਕਰਨੀ, ਡੇਲੀ ਬਲੌਗ ਪਾਏ ਕਰਨੇ ਆ, ਦੇਖੋ ਕਿੱਦਾਂ ਹੁੰਦਾ, ਅਤੇ ਆਪਣੀ ਸਪੋਰਟ ਬਣਾ ਕੇ ਰੱਖਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। Thank you so much, ਧੰਨਵਾਦ ਜੀ।